ਅੱਜ ਹੁਣ ਮੀਂਹ ਆ ਜੇ।
ਮੀਂਹ ਨਹੀਂ, ਹੁਣ ਤਾਂ ਹਾੜ ਆਊ ਬਾਈ, ਹਾੜ ਹਾੜ ਆਊਗਾ ਹੁਣ ਤਾਂ।
ਮੇਰੇ ਕੱਪੜੇ ਧੋਈ ਜਾਂਦੀ ਆ ਤੂੰ। ਜਾਂ ਐਂ ਕੱਪੜੇ ਉੱਥੇ ਪਿੰਡ ਧੋਂਦੀ ਹੋਵੇਂ, ਸਾਰੇ ਕੰਮ ਕਰਦੀ ਹੋਵੇਂ, ਕਾਹਨੂੰ ਆਹ ਦਿਨ ਦੇਖਣੇ ਪੈਣ?
ਉੱਥੇ ਤਾਂ ਕੰਮ
ਕਰਦੀ ਤਾਂ ਹੈਗੀ ਆ।
ਹਾਂ, ਸਵਾਹ ਕਰਦੀ ਐ।
ਕਰਦੀਆਂ ਨਹੀਂ ਵੀਰੇ, ਇਹ ਜਮੇ ਹੀ ਨਹੀਂ।
ਫਿਰ ਉਰੇ ਆ ਕੇ ਕਾਹਤੋਂ ਬੈਠੀਆਂ ਜੇ ਕਰਦੀ ਹੁੰਦੀ ਕੰਮ? ਕਿਉਂ ਮੇਰੀ ਮਾਂ ਲੜਦੀ ਤੇਰੇ ਨਾਲ?
ਤੇਰੀ ਮਾਂ ਨੂੰ ਤਾਂ ਬੋਲਣ ਦੀ ਅਕਲ ਨਹੀਂ ਹੈਗੀ, ਉਹ ਤਾਂ ਮੈਨੂੰ ਉਹੀ ਬੋਲੀ ਜਾਂਦੀ ਆ।
ਆਹੋ, ਉਹਨੂੰ ਕਾਹਨੂੰ ਆਕਲਾ, ਤੂੰ ਪਈ ਰਿਆ ਕਰ ਬਾਰਾਂ ਬਾਰਾਂ ਵਜੇ ਤੱਕ।
ਆਪਦੇ ਨਹੀਂ ਦੇਖਦੀ, ਗਿੱਠ ਦੀ ਜ਼ਬਾਨ ਲੱਗੀ ਹੋਈ ਆ, ਉਹਦੀ ਨਹੀਂ ਬੋਲਣ ਦੀ
ਹਾਂ,
ਤੈਨੂੰ ਕੀ ਪਤਾ ਹੁੰਦਾ, ਤੂੰ ਤਾਂ ਤੜਕੇ ਹੀ ਲੰਘ ਜਾਂਦਾ ਖੇਤ ਨੂੰ, ਕਦੋਂ ਪੈਣੀ ਆ ਮੈਂ?
ਅਕਲ
ਇੱਕ ਦਿਨ ਪੈ ਗਈ ਫਿਰ ਕੀ ਹੋ ਗਿਆ?
ਨਾ।
ਕੰਮ ਤੈਨੂੰ ਮੈਂ ਕੀ ਕਹਿੰਦਾ ਹੁੰਦਾ ਸੀ ਵੀ ਤੂੰ ਕੰਮ ਨਿਬੇੜ ਕੇ ਆਪਦੀ ਪਈ ਰਹਿ, ਤੈਨੂੰ ਕੀ ਕੋਈ ਰੋਕਦਾ?
ਹੂੰ
ਜਾਂ ਹੁਣ ਉੱਥੇ ਕੰਮ ਕਰੇ ਸਾਰੇ, ਉਹਦੇ ਕੱਪੜਾ ਲੀੜਾ ਧੋਵੇਂ, ਮੇਰੀ ਮਾਂ ਦਾ, ਮੇਰਾ ਧੋਵੇਂ, ਕੀ ਲੋੜ ਆ ਕਿਸੇ ਨੂੰ ਬੋਲਣ ਦੀ?
ਇਹ ਬਾਈ ਪਿੱਛੇ ਅਕਲ ਹੈ, ਇਹ ਨਹੀਂ ਸੁਣਦੀਆਂ।
ਉਹ ਤੈਨੂੰ ਕਿਉਂ ਬੋਲੂ?
ਹਾਂ,
ਉਹਦਾ ਕਰਿਆ ਹੋਇਆ ਕੰਮ ਆ, ਉਹਦਾ ਭਾਵ ਜੇ ਵੀ ਕੰਮ ਕਰੇ।
ਕੰਮ ਕਰੇ, ਇਹ ਪਈ ਰਹਿੰਦੀਆਂ ਨੇ।
ਤੂੰ ਪਈ ਰਹਿਣੀ ਆ, ਮੋਬਾਈਲ ਦੇਖ ਲਿਆ ਪੈ ਗਈ, ਮੋਬਾਈਲ ਦੇਖ ਲਿਆ ਪੈ ਗਈ, ਖਾ ਲਿਆ ਪੈ ਗਈ।
ਇਹ ਫਿਰ ਅੱਜ ਦੀਆਂ ਨੇ।
ਫੇਰ ਦੱਸ ਕੀ ਕਰਾਂ?
ਕਰਨਾ ਕੀ?